ਸਾਰਿਆਂ ਨੂੰ ਜੀ ਨਮਸਕਾਰ ਤੇ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਆ ਜਗਰਾਲ ਤੋਂ ਬਜੂਹਾਂ ਵਾਲੀ ਬਈ ਤੇ।
ਸੋ ਕੱਲ ਵੀ ਤੁਹਾਨੂੰ ਦਿਖਾਇਆ ਸੀ ਦ੍ਰਿਸ਼ ਸਾਰਾ, ਪਾਣੀ ਹੈ ਨਹੀਂ ਸੀ ਬਿਲਕੁਲ ਵੀ, ਸਿਰਫ ਬਈ ਦੇ ਵਿੱਚ ਪਾਣੀ ਵਹਿ ਰਿਹਾ ਸੀ। ਸੋ ਤੁਸੀਂ ਆ ਸਾਰਾ ਦੇਖਿਆ, ਸਾਰਾ ਪਾਣੀ ਦੇ ਨਾਲ ਭਰਿਆ ਹੋਇਆ ਆ। ਉਹ ਜਿਹੜਾ ਸਪੋਰਟਸ ਮੈਦਾਨ ਵੀ ਆ, ਉਹਦੇ ਵਿੱਚ ਵੀ ਘੱਟੋ ਘੱਟ ਚਾਰ ਚਾਰ ਪੰਜ ਫੁੱਟ ਪਾਣੀ ਆ ਚੁੱਕਾ ਆ। ਸੋ ਵੀਰੋ ਉਹ ਦਿਖਾ ਦੇ ਜਿੱਥੇ ਦੀ ਨਿਗਾਹ ਜਾਂਦੀ ਆ ਵੀ ਸਾਰਾ ਪਾਣੀ ਭਰ ਗਿਆ ਅੱਜ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ, ਸਿੱਧੀਆਂ ਤਸਵੀਰਾਂ ਦਿਖਾ ਰਹੇ ਆ। ਦੇਖੋ ਬੜਾ ਖਤਰਨਾਕ ਮੰਜ਼ਰ ਬਣਿਆ ਹੋਇਆ ਆ। ਇਹ ਸਾਰਾ ਪਾਣੀ ਲੋਕਾਂ ਦੇ ਖੇਤਾਂ ਵਿੱਚ ਜਾ ਰਿਹਾ ਆ, ਆਪਣੇ ਕਿਸਾਨ ਭਾਈਚਾਰ ਜਿੰਨੇ ਵੀ ਆ ਉਹਨਾਂ ਦੇ ਖੇਤਾਂ ਵਿੱਚ ਇਹ ਸਾਰਾ ਪਾਣੀ ਜਾ ਰਿਹਾ ਆ। ਸੋ ਪ੍ਰਮਾਤਮਾ ਅੱਗੇ ਬੇਨਤੀ ਆ ਵੀ ਮੀਂਹ ਨਾ ਪਾਈ ਭਾਵੇਂ ਅੱਜ, ਪਾਣੀ ਉਤਰਨ ਨੂੰ ਕੁਛ ਦੋ ਤਿੰਨ ਚਾਰ ਘੰਟੇ ਲੱਗਣਗੇ। ਸੋ ਸਾਰਾ ਪਾਣੀ ਉਤਰ ਜਾਊਗਾ, ਫੇਰ ਭਾਵੇਂ ਮੀਂਹ ਬਰਸਾ ਦੇਈਂ। ਹੁਣ ਪ੍ਰਮਾਤਮਾ ਵਾਹਿਗੁਰੂ ਮੀਂਹ ਨਾ ਬਰਸਾਈ ਅੱਜ ਭਾਵੇਂ, ਤੇ ਕਿਉਂਕਿ ਨੁਕਸਾਨ ਨਹੀਂ ਹੋਣਾ ਚਾਹੀਦਾ ਲੋਕਾਂ ਦਾ। ਸੋ ਤੁਸੀਂ ਦੇਖ ਲਓ ਬੰਗਲਾ ਕਿੱਦਾਂ ਜਾਨਵਰ ਵਿੱਚ ਆ ਰਹੇ ਆ ਹੌਲੀ ਹੌਲੀ। ਸੋ ਆਹ ਸਾਰਾ ਬਈ ਦਾ ਪਾਣੀ ਆ ਜਿੰਨਾ ਵੀ ਪਿੱਛੋਂ ਆਇਆ ਸਾਰਾ ਪਾਣੀ, ਕਿਉਂਕਿ ਮੀਂਹ ਦੇ ਨਾਲ ਇੰਨਾ ਨਹੀਂ ਸੀਗਾ ਪਾਣੀ ਜਿੰਨਾ ਇਹ ਸਾਰਾ ਪਿੱਛੋਂ ਪਾਣੀ ਦੀ ਮਾਰ ਵੱਜੀ ਹੋਈ ਆ। ਸੋ ਤੁਸੀਂ ਦੇਖ ਰਹੇ ਆ ਸਪੋਰਟਸ ਵਾਲਾ ਆਪਣਾ ਜਿਹੜਾ ਕਲੱਬ ਆ ਉਹ ਸਾਰਾ ਡੁੱਬਾ ਪਿਆ, ਤਿੰਨ ਚਾਰ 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 ਫੁੱਟ ਪਾਣੀ ਉਹਦੇ ਵਿੱਚ ਆ ਚੁੱਕਾ ਆ। ਸੋ ਭਾਈ ਜੀ ਬੇਨਤੀ ਕਰੋ, ਅਰਦਾਸ ਕਰੋ ਮਹਾਰਾਜ ਅੱਗੇ ਬਈ ਮਿਹਰ ਕਰੀ, ਮਿਹਰ ਕਰੀ, ਮਿਹਰ ਕਰੀ। ਸੋ ਸਾਰੇ ਦਰਸ਼ਕ ਜਿਹੜੇ ਦੇਖ ਰਹੇ ਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੁਹਾਨੂੰ ਪਲ ਪਲ ਦੀ ਰਿਪੋਰਟ ਅਸੀਂ ਦਿੰਦੇ ਰਵਾਂਗੇ। ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਭਾਈ ਜੀ, ਸਬਸਕ੍ਰਾਈਬ ਵੀ ਕਰੋ, ਕਿਉਂਕਿ ਇਹ ਫੇਸਬੁੱਕ ਔਰ ਸਾਡਾ Jamsher funny boy, ਅਸੀਂ ਫਨੀ ਬॉय ਰੱਖਿਆ ਆ ਵੀ ਲੋਕਾਂ ਦਾ ਹਾਸਾ ਮਨੋਰੰਜਨ ਕਰੀਏ। ਪਰ ਜਦੋਂ ਇਦਾਂ ਦੀ ਵਿਪਤਾ ਪੈ ਜਾਂਦੀ ਆ, ਸੋ ਸਾਨੂੰ ਆਪਣਾ ਚੈਨਲ ਨਾਂ ਦੱਸਦੇ ਆ ਵੀ ਸਾਨੂੰ ਬੜਾ ਹੋਰ ਤਰ੍ਹਾਂ ਲੱਗਦਾ, ਕਿਉਂਕਿ ਫਨੀ ਦਾ ਮਤਲਬ ਹਾਸਾ ਆ। ਸੋ ਇਸ ਵੇਲੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਖੜੇ ਆ, ਸਾਰਿਆਂ ਦੇ ਨਾਲ ਖੜੇ ਆ। ਜਿਹਨੇ ਵੀ ਵੀਰ ਭੈਣ ਇੱਕ ਦੂਜੇ ਦੀ ਸਪੋਰਟ ਕਰੋ, ਕਿਉਂਕਿ ਇਹ ਜਿਹੜਾ ਬੜਾ ਦੁੱਖਦਾਈ ਨੁਕਸਾਨ ਆ ਇਹ ਚੀਜ਼ਾਂ ਦਾ। ਸੋ thank you ਜੀ, ਓਕੇ ਜੀ। ਵੀਰ ਚਾਰ ਚਾਰ ਪੰਜ ਪੰਜ ਫੁੱਟ ਉਹ ਸਾਹਮਣੇ ਵੀਰ ਆ ਰਿਹਾ, ਚਾਰ ਪੰਜ ਫੁੱਟ ਮੋਟਰਸਾਈਕਲ ਦੇ ਵਿੱਚ ਖੁੱਭ ਗਏ ਆ ਉਹ। ਸੋ ਵੀਰ ਜੀ ਧੱਕਾ ਲਾ ਕੇ ਲਿਆਓ, ਹੁਣ ਧੱਕਾ ਲਿਆ ਕੇ ਲਾਓ, ਅਸੀਂ ਆਈਏ ਨਾਲ। ਰਹਿਣ ਦਿਓ ਵੀ ਸੱਪ ਸੁੱਪ ਵੀ ਹੋ ਸਕਦਾ, ਕਿਉਂਕਿ ਚੱਲਦਾ ਪਾਣੀ ਪਿੱਛੋਂ ਆ ਰਿਹਾ, ਸੋ ਸੱਪ ਸੁੱਪ ਵੀ ਹੋ ਸਕਦਾ। ਭਾਜੀ ਧੱਕਾ ਲੈ ਕੇ ਲੈ ਆਓ ਤੁਸੀਂ ਦੋਨੇ ਜਾਣੇ। ਸੋ ਸਾਨੂੰ ਵੀ ਡਰ ਲੱਗਦਾ ਪਾਣੀ ਦੇ ਵਿੱਚ ਵੜਦੇ ਆ, ਕਿਉਂਕਿ ਤਿੰਨ ਤਿੰਨ ਚਾਰ ਚਾਰ ਫੁੱਟ ਗਾਹਾਂ ਪਾਣੀ ਹੋ ਜਾਂਦਾ ਆ। ਸੋ ਵੀਰ ਜੀ ਹੌਲੀ ਹੌਲੀ ਆਇਓ ਮੇਰਾ ਭਰਾ, ਬੜੇ ਪਿਆਰ ਦੇ ਨਾਲ ਸ਼ਾਂਤੀ ਨਾਲ ਆਇਓ। ਸੋ ਤੁਹਾਨੂੰ ਗਾਂਹ ਭੋਡੇ ਸਭਰਾਵਾਂ ਦੀਆਂ ਵੀ ਤਸਵੀਰਾਂ ਲਾਈਵ ਵੀਡੀਓ ਦਿਖਾਉਣੇ ਜਾ ਕੇ, ਕਿਉਂਕਿ ਉੱਥੇ ਵੀ ਪਾਣੀ ਨੇ ਬੜੀ ਤੇਜ਼ੀ ਨਾਲ ਰਫ਼ਤਾਰ ਫੜੀ ਹੋਈ ਆ। ਸੋ ਆਜੋ ਵੀਰ ਜੀ, ਤੁਹਾਨੂੰ ਭੋਡੇ ਸਭਰਾਵਾਂ ਲੈ ਕੇ ਜਾਂਦੇ ਆ। ਸੋ thank you ਜੀ, ਆਜੋ ਜੀ। ਸੋ ਲਾਈਵ ਤਸਵੀਰਾਂ ਦਿਖਾ ਰਹੇ ਆ ਜੀ, ਮੀਂਹ ਦੇ ਨਾਲ ਖੇਤਾਂ ਦਾ ਵੀ ਨੁਕਸਾਨ ਹੋ ਰਿਹਾ ਆ ਔਰ ਸੜਕਾਂ ਵੀ ਟੁੱਟੀਆਂ ਜਾ ਰਹੀਆਂ ਆ। ਸੋ ਦੇਖੋ ਵੀਰ ਜੀ ਪਾਣੀ ਕਿੰਨਾ ਤੇਜ਼ ਆ ਸਪੀਡ ਦੇ ਨਾਲ। ਸੋ ਦੇਖ ਕੇ ਮਨ ਨੂੰ ਬੜਾ ਹੋਰ ਤਰ੍ਹਾਂ ਆਉਂਦਾ ਆ, ਮਨ ਦੇ ਵਿੱਚ ਬੜੇ ਬੜੇ ਡਰਾਵਣੇ ਦ੍ਰਿਸ਼ ਆ ਰਹੇ ਆ ਤੇ ਪ੍ਰਮਾਤਮਾ ਮਿਹਰ ਕਰੀ। ਸੋ ਆਹ ਦੇਖੋ ਵੀਰ ਜੀ ਪਾਣੀ ਦੀ ਸਪੀਡ ਦੇਖੋ, ਪਾਣੀ ਦੀ ਸਪੀਡ ਦੇਖੋ ਕਿੰਨੀ ਤੇਜ਼ੀ ਨਾਲ ਜਾ ਰਹੀ ਆ। ਸੋ ਕੁਛ ਵੀਰ ਮੇਰੇ ਉਹ ਦੇਖੋ ਐਕਟਿਵਾ ਦੇ ਉੱਤੇ ਕਿੱਦਾਂ ਆ ਰਹੇ ਆ। ਪਾਣੀ ਦੀ ਸਪੀਡ ਬਹੁਤ ਤੇਜ਼ ਆ। ਵੀਰ ਹੌਲੀ ਹੌਲੀ ਆਓ ਮੇਰਾ ਵੀਰ। ਦੇਖੋ ਆ ਦੇਖੋ ਪਹਾੜ ਵਾਹਨ ਖਿੱਚ ਕੇ ਲਿਜਾਣ ਨੂੰ ਫਿਰਦਾ ਪਾਣੀ।
ਪਾਣੀ ਦੀ ਸਪੀਡ ਹੀ ਭਾਜੀ ਬੜੀ ਤੇਜ਼ ਆ।
ਆਹ ਦੇਖੋ ਤੁਸੀਂ ਲਾਈਵ ਤਸਵੀਰਾਂ ਚੱਲ ਰਹੀਆਂ ਜੀ। ਪਾਣੀ ਦੇ ਨਾਲ ਸੜਕਾਂ ਦਾ ਨੁਕਸਾਨ ਵੀ ਹੋ ਰਿਹਾ ਔਰ ਨਾਲ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਵੀ ਨੁਕਸਾਨ ਹੋ ਰਿਹਾ। ਸੋ ਇਹਦਾ ਜ਼ਿੰਮੇਵਾਰ ਕੌਣ ਆ, ਇਹ ਆਪਾਂ ਦੱਸ ਨਹੀਂ ਸਕਦੇ, ਕਿਉਂਕਿ ਇਹ ਪ੍ਰਮਾਤਮਾ ਦੇ ਹੱਥ ਵਿੱਚ ਆ ਸਾਰੀ ਜੋ ਵੀ ਗੇਮ ਆ ਸਾਰੀ। ਸੋ ਆਹ ਦੇਖੋ ਲਾਈਵ ਤਸਵੀਰਾਂ ਔਰ ਪਾਣੀ ਸਾਰਾ ਦੇਖੋ ਗਾਂਹ ਕਿੱਥੇ ਨਹੀਂ ਜਾ ਰਹੇ, ਮਾਰ ਮਾਰ ਰਿਹਾ। ਸੋ ਦੇਖੋ ਕਿੰਨੇ ਰੀਝ ਦੇ ਨਾਲ ਝੋਨਾ ਲਾਇਆ ਸੀ ਕਿਸਾਨ ਵੀਰਾਂ ਨੇ, ਸੋ ਨੁਕਸਾਨ ਹੋ ਰਿਹਾ ਵੀਰਾਂ ਦਾ। ਸੋ ਪ੍ਰਮਾਤਮਾ ਬਸ ਕਰ ਹੁਣ, ਬਸ ਕਰ ਜੀ, ਹੁਣ ਬਸ ਕਰ ਜੀ। ਸੋ ਆਹ ਦੇਖੋ ਵੀਰ ਜੀ, ਆਹ ਦੇਖੋ ਆਹ ਲਾਈਵ ਤਸਵੀਰਾਂ ਚੱਲ ਰਹੀਆਂ ਜੀ ਪਾਣੀ ਦੀਆਂ, ਜਿੱਦਾਂ ਝਰਨਾ ਵਹਿੰਦਾ ਹੁੰਦਾ ਨਾ, ਦੇਖੋ ਲੋਕੀ ਦੇਖਣ ਜਾਂਦੇ ਆ ਮਕਲੋੜਗੰਜ। ਆਹ ਦੇਖੋ ਜੀ ਕੀ ਹਾਲ ਬਣਿਆ ਆ। ਆਹ ਦੇਖੋ ਜੀ ਵੀਰ ਆਉਂਦਾ ਆ, ਐਕਟਿਵਾ ਮੁਸ਼ਕਲ ਵਿੱਚ ਖੁੱਬਦੀ ਆ।
ਆਰਾਮ ਨਾਲ ਵੀ, ਆਰਾਮ ਨਾਲ।
ਆਰਾਮ ਨਾਲ ਆਰਾਮ ਨਾਲ। ਦੇਖੋ ਜੀ ਓਏ ਹੋਏ ਹੋਏ, ਆ ਪਾਣੀ ਦੀ ਡੂੰਘਾਈ ਇੱਥੋਂ ਘੱਟੋ ਘੱਟ ਡੇਢ ਦੋ ਫੁੱਟ ਹੋ ਗਈ ਜਾ ਕੇ, ਪੈਰ ਪੂਰਾ ਖੁੱਬਦਾ ਪਿਆ ਵਿੱਚ।
ਇੱਥੇ ਪਾਣੀ ਡੂੰਘਾਈ ਬਹੁਤ ਆ।
ਸੋ ਆਹ ਦੇਖੋ ਤਸਵੀਰਾਂ ਲਾਈਵ ਲਾਈਵ ਤਸਵੀਰਾਂ ਚੱਲ ਰਹੀਆਂ। ਸੋ ਆਹ ਦੇਖੋ ਜੀ ਪਾਣੀ ਕਾਫੀ ਜ਼ੋਰ ਦੇ ਨਾਲ ਚੱਲ ਰਿਹਾ। ਸੋ ਪਵਨ ਕੁਮਾਰ ਕੈਮਰਾਮੈਨ ਉਹਨਾਂ ਦੇ ਨਾਲ ਮੈਂ ਪੈਜੀ ਜਮਸ਼ੇਰ ਤੋਂ।
ਕਾਪੀ
ਸੋ ਫਨੀ ਬॉयਜ਼ ਗਰੁੱਪ ਦੇ ਵਿੱਚ ਇਹ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਸੋ thank you ਜੀ, ਪਰਮਾਤਮਾ ਅੱਗੇ ਅਰਦਾਸ ਮਿਹਰ ਕਰੇ। ਉਹ ਦੇਖੋ ਜੀ, ਉਹ ਵੀ ਦਿਖਾਓ ਜਿਹੜੇ ਆ ਰਹੇ ਵੀਰ। ਦੇਖੋ ਕਿੰਨੀ ਕਠਿਨਾਈਆਂ ਭਰਿਆ ਦ੍ਰਿਸ਼ ਆ ਇਹ, ਕਿੱਦਾਂ ਆ ਰਿਹਾ, ਨਿਆਣੇ ਨਿੱਕੇ ਨਿੱਕੇ ਬੱਚੇ ਲੱਦੇ ਹੋਏ ਆ। ਸੋ ਡਰ ਲੱਗਦਾ ਵੀ ਬੱਚਿਆਂ ਨੂੰ ਵੀ ਘਰ ਛੱਡ ਕੇ ਆਇਆ ਕਰੋ, ਕਿਤੇ ਐਮਰਜੈਂਸੀ ਹੋਵੇ ਤਾਂ ਹੀ ਆਇਆ ਕਰੋ।
ਆ ਝਰਨੇ ਦਾ ਵਿਊ ਲੈ ਰਹੇ ਆ ਜੀ ਸਨੈਪਚੈਟ ਤੇ ਪਾਉਣ ਨੂੰ। ਦੇਖੋ ਜੀ।
ਜੈ ਮਾਤਾ ਦੀ।
ਸੋ ਜਗਰਾਲ ਦੇ ਰੋਡ ਤੇ ਤੁਸੀਂ ਦੇਖ ਸਕਦੇ ਆ ਵੀ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਸੋ ਮੇਰਾ ਵੀਰ ਘੱਟੋ ਘੱਟ ਤਿੰਨ ਤਿੰਨ ਫੁੱਟ ਵਿੱਚ ਆ ਪਾਣੀ ਦੇ। ਸੋ ਦੇਖੋ ਜੀ ਕਿੰਨਾ ਹਾਲ ਮਾੜਾ ਆ। ਆ ਦੇਖੋ ਜੀ ਭਾਜੀ ਤੈਰ ਰਿਹਾ। ਭਾਜੀ ਕਿੱਧਰ ਜਾ ਰਹੇ ਆ? ਕਿੱਧਰ ਜਾ ਰਹੇ ਆ? ਘੋੜੀ ਲੈਣ ਜਾ ਰਿਹਾ ਭਾਜੀ। ਸੋ ਪਾਣੀ ਦੇ ਵਿੱਚ ਦੀ ਰਾਹ ਜਾਂਦਾ, ਜੇ ਕਿਤੇ ਆਉਣਾ ਜਾਣਾ ਤੇ ਇਹਨਾਂ ਨੇ ਪਾਣੀ ਦੇ ਵਿੱਚ ਦੀ ਆਉਂਦੇ ਜਾਂਦੇ ਆ, ਕਿਉਂਕਿ ਇਦਾਂ ਦੇ ਮੌਸਮ ਦੇ ਵਿੱਚ ਡਰ ਵੀ ਲੱਗਦਾ ਆ ਵੀ ਜੀਵ ਜੰਤੂ ਨਾ ਹੋਵੇ ਵਿੱਚ ਕੋਈ। ਸੋ ਮੇਰਾ ਵੀਰ ਦੇਖੋ ਕਿੱਦਾਂ ਪਾਣੀ ਦੇ ਵਿੱਚ ਤੈਰ ਕੇ ਉਹ ਘੋੜੀ ਲੈਣ ਜਾ ਰਿਹਾ। ਉਹ ਘੋੜੀ ਬੰਨੀ ਆ ਉੱਥੇ ਵੀ ਇੱਕ ਦਿਖਾ ਦੇ, ਅੱਡਾ ਵੀ ਦਿਖਾ ਦੇ। ਦੇਖੋ ਮੋਟਰਸਾਈਕਲ ਖੁੱਬ ਗਿਆ, ਬੜਾ ਵੀਰ ਰੇਸ ਦੇ ਰਿਹਾ। ਟਰਾਲੀ ਦੇਖੋ ਪੂਰੀ ਖੁੱਬੀ ਪਈ ਆ ਵਿੱਚ, ਜ਼ੂਮ ਕਰੀ ਟਰਾਲੀ ਨੂੰ ਵੀ ਕਾਕੇ। ਠੀਕ ਆ। ਆਹ ਦੇਖੋ ਮੇਰਾ ਵੀਰ ਜਾ ਰਿਹਾ ਘੋੜੀ ਲੈਣ ਲਈ, ਘੋੜੀ ਵੀ ਖੜੀ ਦਿਖਾ ਦੇ ਕਾਕੇ ਉਹਨੂੰ।
ਮੇਰਾ ਵੀਰ, ਇੱਥੇ ਡਰ ਨਹੀਂ ਲੱਗਦਾ ਪਾਣੀ ਵਿੱਚ ਤੁਹਾਨੂੰ ਵੀ? ਡਰ ਨਹੀਂ ਲੱਗਦਾ ਵੀ ਜਾਨਵਰ ਜ਼ਰੂਰ ਨਹੀਂ ਹੁੰਦਾ ਕੋਈ? ਆ ਦੇਖੋ ਕਿੱਦਾਂ ਗਾਰ ਦੇ ਨਾਲ ਲਿਬੜਿਆ ਮੇਰਾ ਵੀਰ। ਸੋ ਘੋੜੀ ਲੈਣ ਆਇਆ, ਜਾਨਵਰ ਆਪਣਾ ਲੈਣ ਆਇਆ। ਇਹ ਉੱਥੇ ਲੈ ਕੇ ਜਾਣਾ ਇਹਨੂੰ, ਘਰੇ ਲੈ ਕੇ ਜਾਣਾ।
ਉਹ ਘਰੇ ਸੁਬਹ ਹੈ ਨਹੀਂ ਇੱਥੇ, ਸੁਬਹ ਹੈ ਨਹੀਂ ਇੱਥੇ।
ਆ ਦੇਖੋ ਘੋੜੀ ਚਰਨ ਆਈ ਸੀਗੀ, ਹੁਣ ਇਹਨੂੰ ਖੋਲ ਕੇ ਕਹਿੰਦਾ ਉੱਥੇ ਆਪਣੇ ਡੇਰੇ ਤੇ ਲੈ ਕੇ ਚੱਲਾਂ ਇਹਨੂੰ ਘੋੜੀ ਨੂੰ। ਸੋ ਦੇਖੋ ਵੀਰ ਜੀ ਨਾਲ ਨਾਲ ਇੱਕ ਮਿੰਟ, ਲਓ ਜੀ ਆ ਦੇਖੋ ਹੁਣ ਪਾਣੀ ਦੇ ਵਿੱਚ ਦੀ ਘੋੜੀ ਲੈ ਕੇ ਜਾਊ ਮੇਰਾ ਵੀਰ। ਆ ਦੇਖੋ ਜੀ ਵੀਰ ਮੇਰਾ ਪਾਣੀ ਦੇ ਵਿੱਚ ਦੀ ਘੋੜੀ ਲੈ ਕੇ ਜਾ ਰਿਹਾ। ਸੋ ਇਹ ਦ੍ਰਿਸ਼ ਲਾਈਵ ਦਿਖਾ ਰਹੀਆਂ ਤਸਵੀਰਾਂ ਤੁਹਾਨੂੰ, ਇਹ ਕੋਈ ਨਾਟਕ ਸੀਗਾ। ਉਹ ਹੋ ਸੱਚੇ ਪਾਤਸ਼ਾਹ। ਸੋ ਆਪਣੇ ਡੇਰੇ ਉੱਤੇ ਆਪਣਾ ਜਾਨਵਰ ਲੈ ਕੇ ਜਾ ਰਿਹਾ। ਦੇਖੋ ਪਾਣੀ ਦੇ ਵਿੱਚ ਕਿੱਦਾਂ ਘੋੜੀ ਜਾ ਰਹੀ ਆ। ਉਹਨਾਂ ਕੱਖ ਕੰਮ ਕਰਕੇ ਦਿਖਾ ਦੇ। ਇਹ ਲਾਈਵ ਤਸਵੀਰਾਂ ਦੇਖ ਸਕਦੇ ਆ ਤੁਸੀਂ Jamsher funny boy YouTube channel ਤੇ। ਸੋ ਦੇਖ ਲਓ ਮੇਰਾ ਵੀਰ ਲਗਾਤਾਰ ਘੋੜੀ ਵੀ ਡੁੱਬਣ ਦੀ ਕਗਾਰ ਤੇ ਆ। ਦੇਖੋ ਪਾਣੀ ਮਤਲਬ ਕਿੰਨਾ, ਚਾਰ ਚਾਰ ਫੁੱਟ ਪਾਣੀ ਹੈਗਾ ਇੱਥੇ। ਸੋ ਤੁਸੀਂ ਕੀ ਕਹਿਣਾ ਚਾਹੋਗੇ ਵੀਰ ਵੀ ਪ੍ਰਮਾਤਮਾ? ਓਹੋ ਓਹੋ ਉਹ ਮਾਰਿਆ ਚੱਕ ਕੇ, ਲਾਈਵ ਦਿਖਾ ਵੀ, ਲਾਈਵ ਦਿਖਾ, ਚੱਕ ਕੇ ਮਾਰਿਆ ਘੋੜੀ ਨੇ ਵੀਰ ਨੂੰ। ਓਹੋ ਹੋਏ, ਵੀਰ ਨੂੰ ਘੋੜੀ ਨੇ ਚੱਕ ਕੇ ਮਾਰਿਆ। ਓਹੋ ਹੋ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਤਬਾਹੀ ਦਾ ਮੰਜ਼ਰ ਹੋ ਰਿਹਾ ਜੀ। ਇਹ ਹੈਗਾ ਜਗਰਾਲ ਤੋਂ ਭੋਡੇ ਸਭਰਾਵਾਂ ਰੋਡ। ਸੋ ਦੇਖੋ ਗੱਡੀ ਲੰਘ ਕੇ ਗਈ ਆ ਕੋਲ ਦੀ ਹੁਣੇ ਹੀ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ। ਸੋ ਦੇਖੋ ਪਾਣੀ ਕਿੰਨੀ ਤੇਜ਼ੀ ਨਾਲ ਜਾ ਰਿਹਾ ਜੀ। ਦੇਖੋ ਤਬਾਹੀ ਦਾ ਮੰਜ਼ਰ ਹੈ, ਤਬਾਹੀ ਮਚਾ ਰਿਹਾ ਪਾਣੀ ਇਹ। ਸੋ ਦੇਖੋ ਕਿੰਨੀ ਤੇਜ਼ੀ ਦੇ ਨਾਲ ਇਹ ਪਾਣੀ ਜਾ ਰਿਹਾ। ਸੋ ਗੱਡੀਆਂ ਵੀ ਕੋਲ ਦੀਆਂ ਲੰਘ ਰਹੀਆਂ, ਸਾਨੂੰ ਵੀ ਡਰ ਲੱਗਦਾ ਸਾਡੇ ਕੱਪੜੇ ਕੁਪੜੇ ਨਾ ਭਿੱਜਣ। ਸੋ ਆਹ ਦੇਖੋ ਤਬਾਹੀ ਦਾ ਮੰਜ਼ਰ, ਪਾਣੀ ਦਿਲ ਦਿਲ ਦਿਖਾਉਣ ਵਾਲੀਆਂ ਗੱਲਾਂ। ਸੋ ਆਹ ਦੇਖ ਲਓ ਵੀਰ ਜੀ। ਸੋ ਪ੍ਰਮਾਤਮਾ ਅੱਗੇ ਅਰਦਾਸ ਹੈ ਵੀ ਪ੍ਰਮਾਤਮਾ ਰੋਕ ਲੈ, ਹੁਣ ਬਹੁਤ ਮੀਂਹ ਬਰਸਾ ਲਿਆ, ਸੋ ਨੁਕਸਾਨ ਨਹੀਂ ਹੋਣਾ ਚਾਹੀਦਾ ਹਰ ਇੱਕ ਬੰਦੇ ਦਾ, ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਆਹ ਦੇਖੋ ਚਾਬੀ ਮਾਰੇ ਵੀ ਨਹੀਂ ਓਏ ਬੰਦੇ ਬਹਿ ਗਏ ਆ ਵੀ ਮੂੰਹ ਹੱਥ ਹੋ ਗਏ ਯਾਰ, ਹੁਣ ਇੰਦਾ ਥੋੜਾ ਜਿਹਾ ਇਦਾਂ ਕਰਿਆ ਕਰਿਆ ਕਰੋ ਯਾਰ, ਗਾਂਹ ਵੀ ਨਜ਼ਰ ਆਵੇ। ਸੋ ਆਹ ਦੇਖੋ ਵੀਰ ਜੀ, ਬੜੀ ਤੇਜ਼ੀ ਦੇ ਨਾਲ ਪਾਣੀ ਦੀ ਸਪੀਡ ਚੈੱਕ ਕਰੋ। ਔਰ ਪਾਣੀ ਸਾਰਾ ਓਵਰਫਲੋ ਹੋ ਕੇ ਸਾਰਾ ਖੇਤਾਂ ਵਿੱਚੋਂ ਤੇ ਸਾਰਾ ਨੀਵੇਂ ਖੇਤਾਂ ਵੱਲ ਨੂੰ ਜਾ ਰਿਹਾ। ਇੱਥੇ ਪੁਲੀ ਜ਼ਰੂਰੀ ਬਣਨੀ ਚਾਹੀਦੀ ਸੀ ਤਾਂ ਕਿ ਪਾਣੀ ਆਪਣੀ ਸਪੀਡ ਦੇ ਨਾਲ। ਠੀਕ ਆ ਮਹਾਰਾਜ, ਠੀਕ ਆ ਜੀ, ਹਾਂਜੀ ਹਾਂਜੀ ਚੱਲ ਰਿਹਾ ਜੀ ਕੰਮ। ਉਹ ਦੇਖੋ ਜੀ ਪਾਣੀ ਦੀ ਸਪੀਡ ਵੀ ਔਰ ਮੀਂਹ ਦਾ ਕਹਿਰ ਵੀ, ਦੋਨੇ ਚੀਜ਼ਾਂ ਨਾਲ ਨਾਲ ਚੱਲ ਰਹੀਆਂ। ਉਹ ਦੇਖੋ ਆ ਦ੍ਰਿਸ਼ ਦੇਖਣ ਵਾਲੇ ਆ। ਉਹ ਗੱਡੀ ਵਾਲੇ ਵੀਰ ਜੀ ਹੌਲੀ ਹੌਲੀ ਆ ਜਾਓ, ਹੌਲੀ ਹੌਲੀ ਆ ਜਾਓ, ਸਾਡੇ ਕੱਪੜੇ ਨਾ ਪੈ ਜਾਣਾ, ਫੋਨ ਨਾ ਪੈ ਜਾਣਾ। ਧੰਨਵਾਦ ਜੀ। ਆਹ ਦੇਖੋ ਜੀ, ਉਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜੀ, ਮੀਂਹ ਦੇ ਨਾਲ ਕਿੰਨਾ ਵੱਡਾ ਨੁਕਸਾਨ ਹੋ ਰਿਹਾ ਆ। ਆ ਦੇਖੋ ਜੀ, ਗੱਡੀਆਂ ਦਾ ਪਾਣੀ ਨਾਲ ਚੈੱਕ ਕਰੋ। ਉਹ ਅੱਗੇ ਦਿਖਾਓ ਕਿੰਨੀ ਤੇਜ਼ੀ ਨਾਲ ਪਾਣੀ ਜਾ ਰਿਹਾ। ਦੇਖੋ ਜੀ, ਸਪੀਡ ਦੇਖੋ ਪਾਣੀ ਦੀ। ਸੋ ਇਹ ਪਹਿਲੀ ਵਾਰੀ ਇਹ ਦ੍ਰਿਸ਼ ਅਸੀਂ ਦੇਖ ਰਹੇ ਆ। ਸੁਣਿਆ ਸੀ ਬਜ਼ੁਰਗਾਂ ਤੋਂ ਸੁਣਿਆ ਸੀ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਇਦਾਂ ਦਾ ਹੜ੍ਹ ਆਇਆ ਸੀ। ਸੋ ਉਸ ਤੋਂ ਬਾਅਦ ਚਾਲੀ ਸਾਲਾਂ ਬਾਅਦ, ਪੂਰੇ ਚਾਲੀ ਸਾਲਾਂ ਬਾਅਦ ਇਹ ਦੁਬਾਰਾ ਇਹ ਮੰਜ਼ਰ ਦੇਖਣ ਨੂੰ ਮਿਲ ਰਿਹਾ। ਦਿਲ ਦਹਿਲਾਉਣ ਵਾਲੀਆਂ ਇਹ ਚੀਜ਼ਾਂ ਦਿਖ ਰਹੀਆਂ ਜੀ, ਕਿਉਂਕਿ ਨਾ ਨਵੀਂ ਪੀੜ੍ਹੀ ਨੇ ਦੇਖੀਆਂ, ਨਾ ਨਵੀਂ ਜਨਰੇਸ਼ਨ ਨੇ ਚੀਜ਼ਾਂ ਦੇਖੀਆਂ। ਆਹ ਦੇਖੋ ਜੀ, ਆਹ ਥੱਲੇ ਦਿਖਾ ਵੀ ਕਰਕੇ। ਆਹ ਵਾਹ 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 ਵਾਹ, ਔਰ ਉਹਦੇ ਪਾਣੀ ਦੀ ਮਾਰ ਦੇਖੋ ਜੀ ਗਾਹਾਂ। ਦੇਖੋ ਪਾਣੀ ਦੀ ਸਪੀਡ, ਪਾਣੀ ਦੀ ਮਾਰ ਕਿੰਨੀ ਤੇਜ਼ੀ ਨਾਲ ਜਾ ਰਹੀ ਆ। ਉਹ ਫਸਲਾਂ ਦਾ ਨੁਕਸਾਨ ਹੋ ਰਿਹਾ। ਇਹ ਬੜੀ ਦੁਖਦਾਈ ਖਬਰ ਆ ਕਿ ਫਸਲਾਂ ਦਾ ਨੁਕਸਾਨ ਹੋ ਰਿਹਾ। ਸੋ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਉਹ ਇੱਧਰ ਨਿਗਾਹ ਜ਼ਰੂਰ ਮਾਰਨ, ਕਿਉਂਕਿ ਸਾਡੇ ਭੈਣ ਭਰਾ, ਸਾਰੇ ਕਿਸਾਨ ਵੀਰ ਆਹ ਦੇਖੋ ਜੀ, ਆਹ ਝੋਨਾ ਚੈੱਕ ਕਰੋ। ਓਹੋ ਓਹੋ, ਸੱਚੇ ਪਾਤਸ਼ਾਹ ਮਿਹਰ ਕਰੀ, ਮਿਹਰ ਕਰੀ ਦਾਤਾ, ਮਿਹਰ ਕਰੀ। ਓ ਹੋ ਹੋ ਦਾਤਾ। ਇਹ ਲਾਈਵ ਤਸਵੀਰਾਂ ਜੀ। ਆਜਾ ਸਪੀਡ ਮਾਰੋ। ਉਹ ਦੇਖੋ ਜੀ, ਕਿੱਥੇ ਵੀ ਨਿਗਾਹ ਜਾਂਦੀ ਆ, ਸਾਰੀ ਕਿਸਾਨਾਂ ਨੇ ਫਸਲ ਬੱਚਿਆਂ ਵਾਂਗੂ ਪਾਲੀ ਹੁੰਦੀ, ਪੁੱਤਾਂ ਵਾਂਗੂ ਪਾਲੀ ਹੁੰਦੀ ਫਸਲ। ਸੋ ਸਾਰੀ ਫਸਲ ਸਾਰੀ ਨੁਕਸਾਨ ਹੋ ਰਿਹਾ ਜੀ। ਪ੍ਰਮਾਤਮਾ ਅੱਗੇ ਅਰਦਾਸ ਆ ਵੀ ਦਾਤਾ ਜੀ ਮਿਹਰ ਕਰੀ। ਸੋ ਆ ਪਹੁੰਚ ਗਏ ਆ ਜੰਜੂਆ ਫਾਰਮ ਦੇਸੀ ਮੁਰਗੀਆਂ, ਸੋ ਉਹਦੇ ਮੂਹਰੇ ਖੜੇ ਆ ਜੀ ਅਸੀਂ। ਦੇਖੋ ਜੀ, ਗੱਡੀ ਬੜੀ ਤੇਜ਼ ਆ ਰਹੀ ਆ, ਬਚ ਕੇ ਚਲੋ ਮੇਰਾ ਵੀਰ। ਓਹੋ, ਆ ਸਮੁੰਦਰ ਦੀਆਂ ਲਹਿਰਾਂ ਵਾਂਗੂ ਪਾਣੀ ਆ ਰਿਹਾ ਜੀ, ਜਿੱਦਾਂ ਸਮੁੰਦਰ ਦਾ ਰਸਤਾ ਸਾਡੇ ਪਿੰਡਾਂ ਵੱਲ ਨੂੰ ਖੁੱਲ ਗਿਆ ਹੋਵੇ। ਓ ਹੋ ਹੋ ਹੋ, ਮਹਾਰਾਜ ਮਿਹਰ ਕਰਿਓ, ਮਿਹਰ ਕਰਿਓ, ਮਿਹਰ ਕਰਿਓ, ਪਰਮਾਤਮਾ ਜੀ ਮਿਹਰ ਕਰਿਓ। ਓ ਹੋ ਹੋ,
ਆ ਆ ਪੂਰੀ ਨਾ ਲੈ ਚੱਲ।
ਬਹੁਤ ਪੂਰੇ ਰੱਬ ਦੇ ਭਾਵੇਂ ਬਹੁਤ ਦਾਤਾ ਮਿਹਰ ਕਰੀ, ਮਿਹਰ ਕਰੀ, ਮਿਹਰ ਕਰੀ, ਮਿਹਰ ਕਰੀ, ਮਿਹਰ ਕਰੀ, ਮਿਹਰ ਕਰੀ, ਕਿਆ ਬਾਤ ਆ, ਮਿਹਰ ਕਰੀ।
ਵਾਹਿਗੁਰੂ ਵਾਹਿਗੁਰੂ ਮਹਾਰਾਜ ਮਹਾਰਾਜ ਮਿਹਰ। ਸੋ ਇਹ ਤੁਹਾਨੂੰ ਤਸਵੀਰਾਂ ਦਿਖਾਈਆਂ ਲਾਈਵ ਆਪਣੇ ਜਗਰਾਲ ਤੋਂ ਭੋਡੇ ਸਭਰਾਵਾਂ ਜਿਹੜੇ ਫਾਰਮ ਹਾਊਸ ਪੈਂਦੇ ਆ ਉਹਨਾਂ ਦੀਆਂ। ਦੇਖੋ ਜੀ ਕਿੰਨੀ ਵਧੀਆ ਝੋਨੇ ਦੀ ਫਸਲ ਹੋਈ ਸੀਗੀ, ਤੋਂ ਨੁਕਸਾਨ ਹੋ ਰਿਹਾ। ਦੇਖੋ ਜੀ, ਆਹ ਦੇਖੋ, ਆਹ ਚੀਜ਼ ਦਿਖਾ ਵੀ ਵਿੱਚ ਦਿਖਾ। ਹਾਏ ਹਾਏ, ਉਹ ਕਿੰਨਾ ਕੁ ਹੋਰ ਪਾਉਣਾ ਆ। ਉਹ ਇੱਕ ਉਹ ਮੁਰੇ ਰਹਿੰਦਾ ਹਲੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਜੀ, ਲਾਈਵ ਤਸਵੀਰਾਂ ਚੱਲ ਰਹੀਆਂ ਭੋਡੇ ਸਭਰਾਵਾਂ ਤੋਂ ਜਗਰਾਲ ਪੁਲੀ ਵਾਲੀਆਂ। ਸੋ ਪੁਲੀ ਦਾ ਪਾਣੀ ਦੇਖੋ ਕਿੰਨੀ ਫਾਸਟ ਚੱਲ ਰਿਹਾ। ਇੱਧਰ ਆਵੇ ਕਾਕੇ ਦਿਖਾ ਪੁਲੀ ਦਾ ਪਾਣੀ। ਆਹ ਦੇਖੋ ਜੀ ਪੁਲੀ ਦਾ ਪਾਣੀ, ਸਪੀਡ ਦੇਖੋ ਪਾਣੀ ਦੀ ਚੈੱਕ ਕਰੋ ਕਿੰਨੀ ਤੇਜ਼ੀ ਨਾਲ ਪਾਣੀ ਜਾ ਰਿਹਾ। ਆ ਸਾਰੀ ਝੋਨੇ ਦੀ ਫਸਲ ਜਿਹੜੀ ਆ ਇਹ ਸਾਰੀ ਖਰਾਬ ਹੋ ਚੁੱਕੀ ਆ। ਸੋ ਪੰਜਾਬ ਸਰਕਾਰ ਅੱਗੇ ਬੇਨਤੀ ਆ ਵੀ ਇਹ ਧਿਆਨ ਜ਼ਰੂਰ ਦੇਣ ਵਾਲੀਆਂ ਗੱਲਾਂ ਆ, ਇਹ ਧਿਆਨ ਜ਼ਰੂਰ ਦਈਓ। ਹੱਥ ਜੋੜ ਕੇ ਬੇਨਤੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਆ ਵੀ ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ। ਦੇਖੋ ਫਸਲ ਕਿੰਨੀ ਖਰਾਬ ਹੋ ਰਹੀ ਆ। ਸੋ ਜੇ ਨਹੀਂ ਵੀਡੀਓ ਉਹਨਾਂ ਤੱਕ ਪਹੁੰਚੀ ਤਾਂ ਇਹ ਵੀਡੀਓ ਜ਼ਰੂਰ ਉਹਨਾਂ ਤੱਕ ਪਹੁੰਚੇ, ਕਿਉਂਕਿ ਕਿਸਾਨ ਵੀਰਾਂ ਦਾ ਨੁਕਸਾਨ ਬੜਾ ਵੱਡਾ ਹੋ ਰਿਹਾ ਜੀ। ਸੋ ਆਜੋ ਅੱਗੇ ਦਿਖਾਉਂਦੇ ਤੁਹਾਨੂੰ ਹੋਰ ਤਸਵੀਰਾਂ। ਸੋ ਖੇਤਾਂ ਦੀ ਮਿੱਟੀ ਵੀ ਰੁੜ ਰੁੜ ਕੇ, ਸਾਰੀ ਮਿੱਟੀ ਖੇਤਾਂ ਦੀ ਰੁੜ ਰੁੜ ਕੇ ਇੱਕ ਪਾਸਿਓਂ ਦੂਜੇ ਪਾਸੇ ਜਾ ਰਹੀ ਆ। ਆਹ ਦੇਖੋ ਸਾਰਾ ਗੰਦਲਾ ਪਾਣੀ, ਕਿੰਨਾ ਗੰਦਲਾ ਪਾਣੀ ਹੋਇਆ ਆ। ਸੋ ਮਿੱਟੀ ਰੋੜ ਕੇ ਦੂਜੇ ਖੇਤ ਦੀ ਇਹ ਸਾਰੀ ਬਾਹਰ ਲਿਆ ਰਿਹਾ ਜੀ। ਪਾਣੀ ਦੀ ਸਪੀਡ ਦੇਖ ਕੇ ਮਨ ਦਹਿਲਦਾ ਆ ਵੀ ਇਹ ਕੀ ਹੋ ਰਿਹਾ ਆ। ਵੀ ਇਹ ਮੰਜ਼ਰ ਬੜਾ ਰਾਤ ਨੂੰ ਡਰਾਵਣਾ ਮੰਜ਼ਰ ਆ, ਰਾਤ ਨੂੰ ਸੁੱਤੇ ਪਿਆ ਵੀ ਜਾਊਗਾ ਇਹ ਮੰਜ਼ਰ। ਸੋ ਪ੍ਰਮਾਤਮਾ ਜੀ ਮਿਹਰ ਕਰੀ, ਦਾਤਾ ਜੀ ਮਿਹਰ ਕਰੀ। ਮਹਾਰਾਜ ਮਹਾਰਾਜ ਥੱਲੇ ਨੂੰ ਜਾਂਦਾ ਜਾਂਦਾ ਜੀ, ਬੜੀ ਧੱਕ ਪਾ ਰਿਹਾ ਪਾਣੀ ਜੀ। ਆਪਣਾ ਮੱਛੀਆਂ ਪਈਆਂ ਸੋ ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਆ। ਆਹ ਦੇਖੋ ਤਬਾਹੀ ਦਾ ਮੰਜ਼ਰ, ਆਹ ਦੇਖੋ ਕਿੱਦਾਂ ਮਾਰਦਾ ਫਲੱਡ ਚੱਕ ਚੱਕ ਕੇ।
ਸਾਰਾ ਅੰਦਰ ਨਾ ਛੱਡਦੀ, ਚਾਬੀ ਕੱਢ।
ਸੋ ਤੁਹਾਨੂੰ ਆ ਵੀ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜਮਸ਼ੇਰ ਕੂਲ ਦੇ ਨਾਲ ਨਾਲ। ਸੋ ਘੱਲ ਪੈ ਗਿਆ, ਬਹੁਤ ਵੱਡਾ ਘੱਲ ਪਿਆ ਆ। ਆਹ ਦੇਖੋ ਜੀ ਸਾਰਾ ਘੱਲ ਦਿਖਾਓ ਕਾਕਾ, ਇੱਧਰ ਆ ਕੇ ਕੈਮਰਾਮੈਨ ਜੀ।
ਜਿੱਥੇ ਵੀ ਨਜ਼ਰ ਜਾਂਦੀ ਆ, ਸਾਰਾ ਨੁਕਸਾਨ ਹੀ ਹੋਇਆ ਆ। ਮਿ- ਮੀਂਹ ਇੰਨਾ ਪੈ ਰਿਹਾ, ਸਾਰਾ ਪਾਣੀ ਖਿੱਚ ਖਿੱਚ ਕੇ ਲਿਆ ਰਿਹਾ। ਉਹ ਸਾਰਾ ਦਿਖਾਓ ਜੀ ਉਧਰ, ਉਹਦੇ ਕੁੱਤੇ ਬੈਠੇ ਆ। ਆਹ ਦੇਖੋ, ਇਧਰੋਂ ਪਾਣੀ ਦੀਆਂ ਓਵਰ ਹੋ ਕੇ ਸਾਰਾ ਇਧਰੋਂ ਆ ਰਿਹਾ। ਆਹ ਦੇਖੋ, ਝਰਨੇ ਬਣੇ ਪਏ ਇੱਧਰ ਸਾਰੇ ਪਾਣੀ ਦੇ। ਇਹ ਸਾਰੀ ਮਿੱਟੀ ਖੁਰ ਖੁਰ ਕੇ ਬੇਈ ਦੇ ਵਿੱਚ ਜਾ ਰਹੀ, ਕੂਲ ਦੇ ਵਿੱਚ ਜਾ ਰਹੀ ਆ। ਸੋ ਦੇਖੋ, ਖੰਭੇ ਵੀ ਬਿਜਲੀ ਦੇ, ਉਹ ਵੀ ਟੇਢੇ ਹੋਏ ਪਏ ਆ। ਕਾਕੇ ਖੰਭਾ ਦਿਖਾ ਵੀ ਕੈਮਰਾਮੈਨ ਜੀ। ਆਹ ਦੇਖੋ, ਇਹ ਵੀ ਲੱਗਦਾ ਜੇ ਅੱਜ ਰਾਤ ਨੂੰ ਬਾਰਿਸ਼ ਆਈ ਹੈ ਤੇ ਖੰਭਾ ਡਿੱਗਣ ਦੇ ਕਗਾਰ ਤੇ ਆ। ਪੂਰੀ ਲਾਈਨ ਟੇਢੀ ਹੋਈ ਪਈ ਆ। ਉਹ ਦੇਖੋ, ਪੂਰੀ ਜਿੱਥੇ ਦੀ ਨਿਗਾਹ ਜਾਂਦੀ ਆ, ਇਹ ਸਾਰੀ ਲਾਈਨ ਟੇਢੀ ਹੋਈ ਪਈ ਆ। ਮੀਂਹ ਦੇ ਨਾਲ, ਪਾਣੀ ਦੇ ਨਾਲ ਸਾਰੀਆਂ ਲਾਈਨਾਂ ਵੀ ਟੇਢੀਆਂ ਹੋਈਆਂ ਬਿਜਲੀ ਦੀਆਂ। ਸੋ ਬਿਜਲੀ ਸੰਕਟ ਵੀ ਹੋ ਸਕਦਾ ਕਿਸੇ ਟਾਈਮ ਵੀ। ਸੋ ਵੀਰ ਜੀ, ਅਗਲੀਆਂ ਰਿਪੋਰਟਾਂ ਲੈ ਕੇ ਹਾਜ਼ਰ ਹੋਵਾਂਗੇ। ਸੋ ਇੰਨੇ 'ਚ ਹੀ ਸਾਨੂੰ ਇਜਾਜ਼ਤ ਦਿਓ। Thank you so ਮੱਚ ਜੀ। ਲਓ ਜੀ, ਹੁਣ ਆਪਾਂ ਗਏ ਹਾਂ ਭੋਡੇ ਸਭਰਾਵਾਂ ਦੇ ਮੋੜ ਤੇ, ਜਮਸ਼ੇਰ ਖਾਸ ਰੈੱਡ ਰੋਜ਼ ਜਿੱਥੇ ਹੁੰਦਾ ਸੀ, ਜਿੱਥੇ ਸਰੂਪ ਬੈਠਾ ਹੁਣ ਉਹ। ਸੋ ਬੈਰੀਕੇਡ ਲਾ ਕੇ ਕੰਗਣੀ ਵਾਲਾ ਜਿਹੜਾ ਪੁਲ ਆ, ਉਹ ਰੋਕਤਾ ਗਿਆ ਆ, ਤਾਂ ਕਿ ਪੁਲ ਬਹੁਤ ਨਾਜ਼ੁਕ ਖਸਤਾ ਹਾਲਤ ਦੇ ਵਿੱਚ ਆ ਵੀ ਬਿਲਕੁਲ ਵੱਡੀਆਂ ਗੱਡੀਆਂ ਜਾਣ ਨੂੰ ਉਹਨਾਂ ਨੇ ਰੋਕ ਲਾਤੀ ਆ। ਸੋ ਵੱਡੀਆਂ ਗੱਡੀਆਂ ਵਾਲੇ ਬੇਨਤੀ ਆ ਵੀ ਉਹ ਗਾਂਹ ਨਾ ਜਾਣ, ਛੋਟੀਆਂ ਛੋਟੀਆਂ ਗੱਡੀਆਂ ਜਾ ਸਕਦੀਆਂ, ਬੱਸਾਂ, ਟਰੱਕ ਵੀ ਉਹ ਆਪਣੇ ਇਸ ਹੱਥ ਹੋ ਕੇ ਚੱਲਣ, ਉੱਪਰ ਦੀ ਘੁੰਮ ਕੇ ਆਉਣਗੇ। ਸੋ ਇੱਧਰ ਦੀ ਬਿਲਕੁਲ ਜਾਣਾ ਮਨਾ ਆ, ਕਿਉਂਕਿ ਜਿੰਨਾ ਚਿਰ ਅਗਲਾ ਕਦਮ ਪੁਲ ਤੋਂ ਕੋਈ ਨਾ ਲੈਂਦੇ ਹੋਏ ਦੱਸਣਗੇ, ਓਨਾ ਚਿਰ ਤੁਸੀਂ ਕਿਸੇ ਨੇ ਗਾਂਹ ਨਹੀਂ ਜਾਣਾ ਵੱਡੀ ਗੱਡੀ ਲੈ ਕੇ। ਸੋ thank you ਜੀ ਤੁਹਾਡਾ ਸਾਰਿਆਂ ਦਾ। ਓਕੇ ਜੀ। ਉਹ ਪਾਣੀ ਵੀ ਦਿਖਾਓ ਯਾਰ, ਆਹ ਦੇਖੋ ਜੀ। ਗੁਰੂ ਕੀ ਜਾਂਦਾ।